ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਦੀ ਜਿਮਨੀ ਚੋਣ ਸਿਖਰਾਂ ਤੇ ਚੋਣ ਪ੍ਰਚਾਰ, ਕਾਂਗਰਸ ਪਾਰਟੀ ਨੂੰ ਲੱਗਿਆ ਹੈ ਵੱਡਾ ਸਦਮਾ। ਕਾਂਗਰਸੀ ਪਾਰਟੀ ਦੇ ਸੀਨੀਅਰ ਲੀਡਰ ਦਾ ਅਚਾਨਕ ਦੇਹਾਂਤ ਹੋਇਆ ਹੈ, ਜੋ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਗਰਮੀ ਦੇ ਕਾਰਨ ਉਸ ਦਾ ਹਾਰਟ ਅਟੈਕ ਹੁੰਦਾ ਹੈ। ਸੋ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ ਹੈ, ਜੋ ਕਾਂਗਰਸ ਪਾਰਟੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਕਾਂਗਰਸ ਪਾਰਟੀ ਦੇ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਪਰ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵੱਲੋਂ ਜੋ ਲੁਧਿਆਣਾ ਦੀ ਜਿਮਨੀ ਚੋਣ ਹੈ, ਇਸ ਦੇ ਉੱਪਰ ਜੋ ਆਪਣਾ ਦਾਅਵੇਦਾਰੀ ਜਤਾਈ ਜਾ ਰਹੀ ਸੀ, ਜਿਵੇਂ ਹੀ ਕੱਲ੍ਹ ਚੋਣ ਪ੍ਰਚਾਰ ਪੂਰੀ ਭਖਦੀ ਗਰਮੀ ਦੇ ਵਿੱਚ ਕੀਤਾ ਗਿਆ, ਉਸ ਸਮੇਂ ਉਸ ਲੀਡਰ ਦਾ ਇੱਕੋ ਦਮ ਹਾਰਟ ਅਟੈਕ ਆ ਜਾਣਾ ਕਾਂਗਰਸ ਲਈ ਬਹੁਤ ਵੱਡਾ ਸਦਮਾ ਹੈ। ਕਾਂਗਰਸ ਪਾਰਟੀ ਦੇ ਵਿੱਚ ਉਸ ਲੀਡਰ ਦੀ ਲੁਧਿਆਣਾ ਦੇ ਵਿੱਚ ਬਹੁਤ ਵੱਡੀ ਪਹਿਚਾਣ ਸੀ। ਲੁਧਿਆਣਾ ਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਉਸਨੇ ਬਹੁਤ ਵੱਡਾ ਯੋਗਦਾਨ ਪਾਇਆ। ਜਿਸ ਤਰ੍ਹਾਂ ਸਿਮਰਨਜੀਤ ਸਿੰਘ ਬੈਂਸ, ਜਿਨ੍ਹਾਂ ਨੇ ਆਪਣੇ ਨਗਰ ਕੌਂਸਲ ਚੋਣਾਂ ਦੇ ਵਿੱਚ ਖੁਦ ਜਿਹੜਾ ਚੋਣ ਪ੍ਰਚਾਰ ਕਰਕੇ ਨਗਰ ਕੌਂਸਲ ਦੇ ਜੋ ਮੇਅਰ ਬਣਾਏ, ਨਗਰ ਕੌਂਸਲ ਦੇ ਵਿੱਚ ਉਹਨਾਂ ਨੇ ਆਪਣੇ ਕਾਂਗਰਸੀ ਲੀਡਰਾਂ ਨੂੰ ਜਿਹੜਾ ਜਿਤਾਇਆ, ਉਸੇ ਤਰ੍ਹਾਂ ਹੀ ਸਮਰਾਲਾ ਦੇ ਵਿੱਚ ਉਸ ਲੀਡਰ ਨੇ ਜਿਹੜਾ ਕਿ ਬਹੁਤ ਯੋਗਦਾਨ ਪਾਇਆ। ਸਮਰਾਲਾ ਦੇ ਵਿੱਚ ਉਸਦੀ ਆਪਣੇ ਮੋਬਾਈਲਾਂ ਦਾ ਸ਼ੋਅਰੂਮ ਹੈ, ਜਿੱਥੇ ਉਹ ਬੈਠ ਕੇ ਹਮੇਸ਼ਾ ਆਪਣੇ ਕਾਂਗਰਸੀ ਵਰਕਰਾਂ ਦੇ ਨਾਲ ਮਿਲਦੇ ਸੀ, ਉਹਨਾਂ ਦੇ ਨਾਲ ਖੜ੍ਹਦੇ ਸੀ, ਉਹਨਾਂ ਦੇ ਕੰਮਕਾਰ ਕਰਾਉਂਦੇ ਸੀ। ਸੋ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਦੇ ਵਿੱਚ ਵੀ ਉਹਨਾਂ ਨੂੰ ਸਪੈਸ਼ਲ ਡਿਊਟੀ ਲਾਈ ਹੋਈ ਸੀ। ਸੋ ਨੌਜਵਾਨ ਆਗੂ ਹੋਣ ਦੇ ਨਾਤੇ ਕਾਂਗਰਸ ਦੇ ਵਿੱਚ ਉਸ ਲੀਡਰ ਦਾ ਚਲੇ ਜਾਣਾ ਬੇਵਕਤੀ ਮੌਤ ਦੇ ਨਾਲ ਕਾਂਗਰਸ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੋ ਕਾਂਗਰਸੀ ਆਗੂ ਜਿਹੜੇ ਕਿ ਸਮਰਾਲਾ ਦੇ ਵਿੱਚ ਸੰਨੀ ਦੁਆ, ਜਿਨ੍ਹਾਂ ਦੀ ਮੌਤ ਹੋਈ ਹੈ, ਸੰਨੀ ਦੁਆ ਨਗਰ ਕੌਂਸਲ ਸਮਰਾਲਾ ਦੇ ਸੀਨੀਅਰ ਉਪ ਪ੍ਰਧਾਨ ਤੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਸਨ। ਸੋ ਜਾਣਕਾਰੀ ਦੇ ਅਨੁਸਾਰ ਸੰਨੀ ਦੁਆਰਾ ਸਮਰਾਲਾ ਦੇ ਵਿੱਚ ਇੱਕ ਮੋਬਾਈਲ ਸ਼ੋਅਰੂਮ ਚਲਾਉਂਦੇ ਸਨ। ਅੱਜ ਉਹ ਆਪਣੇ ਸ਼ੋਅਰੂਮ ਵਿੱਚ ਬੈਠੇ ਸਨ, ਅਚਾਨਕ ਉਹਨਾਂ ਦੀ ਸਿਹਤ ਖਰਾਬ ਹੋਣ ਲੱਗ ਪਈ। ਇੱਕ ਨਿੱਜੀ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮੇਜਰ ਹਾਰਟ ਅਟੈਕ ਦੀ ਨਿਸ਼ਾਨੀ ਦੱਸੀ। ਸੋ ਛੇਤੀ ਕਿਸੇ ਵੱਡੇ ਹਸਪਤਾਲ ਜਦੋਂ ਜਾਣ ਲਈ ਉਹ ਨਿਕਲੇ ਤਾਂ ਉਹਨਾਂ ਨੇ ਰਸਤੇ ਵਿੱਚ ਹੀ ਦਮ ਤੋੜ ਦਿੱਤਾ, ਜੋ ਕਿ ਲੁਧਿਆਣਾ ਦੇ ਫੋਰਟਿਸ ਹਸਪਤਾਲ ਪਹੁੰਚਣ ਤੋਂ ਪਹਿਲਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਿਆ। ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਦੇ ਚਲੇ ਜਾਣ ਨਾਲ ਲੁਧਿਆਣਾ ਦੇ ਵਿੱਚ ਜੋ ਕਾਂਗਰਸ ਪਾਰਟੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਕਾਂਗਰਸ ਪਾਰਟੀ ਦਾ ਇਹ ਸੀਨੀਅਰ ਲੀਡਰ, ਸ਼ਹਿਰੀ ਪ੍ਰਧਾਨ, ਜੋ ਅਚਾਨਕ ਜਿਸ ਦਾ ਹਾਰਟ ਅਟੈਕ ਆਇਆ ਹੈ ਔਰ ਉਸ ਦੀ ਮੌਤ ਹੋਈ ਹੈ। ਸੋ ਕਾਂਗਰਸ ਪਾਰਟੀ ਦੇ ਵੱਲੋਂ ਉਸ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਕਾਂਗਰਸੀ ਆਗੂ ਦਾ ਜੋ ਚਲਾ ਜਾਣਾ, ਸਾਰੀਆਂ ਪਾਰਟੀਆਂ ਦੇ ਵਿੱਚ ਉਸ ਲੀਡਰ ਦੀ ਬਹੁਤ ਪਹਿਚਾਣ ਸੀ। ਅਕਾਲੀ ਦਲ ਦੇ ਵਿੱਚ ਵੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹ ਸਾਰਿਆਂ ਦੇ ਨਾਲ ਖੜ੍ਹਦਾ ਸੀ। ਸੋ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਦੀ ਮੌਤ ਦੇ ਨਾਲ ਲੁਧਿਆਣਾ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਕਾਂਗਰਸ ਪਾਰਟੀ ਲਈ।